ਤੇ ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਪੁਰ ਹੀਰਾਂ ਦੇ।
ਠੀਕ ਹੈ ਜੀ, ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ?
ਪਿੱਪਲਾਂ ਵਾਲੇ।
ਕਿਸ ਚੀਜ਼ ਦੀ ਦੁਕਾਨ ਹੈ?
ਮੋਟਰਸਾਈਕਲਾਂ ਦੀ।
ਠੀਕ ਹੈ। ਪਰਮਜੀਤ ਜੀ, ਕੀ ਹੋਇਆ ਤੁਹਾਡੇ ਨਾਲ ਜਿਹੜਾ ਤੁਹਾਡੇ ਤੇ ਕਾਤਲਾਨਾ ਹਮਲਾ ਹੋਇਆ, ਕੀ ਗੱਲਬਾਤ ਹੋਈ ਸੀ?
ਇਹ ਰਾ ਇਹ ਰਾਣੇ ਨੇ ਕਰਾਇਆ, ਜਾਣੀ ਕਿ ਪਹਿਲਾਂ ਇਹਨਾਂ ਦਾ ਤੂੰ ਮੈਂ ਸੀਗੀ ਮਾੜੀ ਮੋਟੀ, ਬਾਈਕ ਸੀਗਾ, ਇਹਨੇ ਕਿਸੇ ਕੋਲ ਖੋਹਿਆ, ਮੈਨੂੰ ਕਹਿੰਦਾ ਭੂਆ ਦੇ ਵੱਲੋਂ ਲਾ ਦੇ, ਅਤੇ ਭੂਆ ਨੂੰ ਗਾਲਾਂ ਕੱਢਦਾ, ਭੂਆ ਉਹਨਾਂ ਨੇ ਲਾਇਆ ਨਹੀਂ ਅਤੇ
ਫਿਰ
ਫਿਰ ਫਿਰ ਇਹਨੇ ਜਾਣੀ ਕਿ ਗੁੱਸਾ ਰੱਖਿਆ, ਫਿਰ ਇਹਨੇ ਡੰਡੇ ਮਾਰ ਦਿੱਤੇ ਮੇਰੇ। ਫਿਰ ਮੈਂ ਕੰਪਲੇਂਟ ਦੇ ਕੇ ਆਇਆ, ਉਹਨਾਂ ਕੋਈ ਕਾਰਵਾਈ ਕੀਤੀ ਨਹੀਂ। ਇਹ ਫਿਰ ਮੇਰੇ ਫਿਰ ਦੁਬਾਰਾ ਮਾਰਨ ਆਇਆ ਕਿ ਤੂੰ ਪੋ ਥਾਣੇ ਗਿਆ, ਮੇਰੇ 'ਤੇ ਕੰਪਲੇਂਟ ਕੀਤੀ ਆ। ਅਤੇ ਫਿਰ ਜਾਣੀ ਕਿ ਇਹਨੇ ਇਹ ਇਹਨੇ ਸੱਟ ਸੁੱਟ ਲਗਾ ਕੇ ਆਪ ਹੀ ਜਾਣ ਕੇ ਝੂਠਾ ਪਰਚਾ ਮੇਰੇ 'ਤੇ ਕਰ ਦਿੱਤਾ। ਅਤੇ
ਤੇ ਹੁਣ ਤੁਹਾਡੇ ਨਾਲ ਕੀ ਹੋਇਆ ਜਿਹੜੀ ਤੁਹਾਡੇ ਤੁਹਾਡੇ ਤੇ ਜਿਹੜਾ ਕਾਤਲਾਨਾ ਹਮਲਾ ਕੀਤਾ ਵਾ ਚੌਕੀ 'ਚ?
ਹੁਣ ਹੁਣ ਇਹਨੇ ਮੁੰਡੇ ਬੁਲਾ ਕੇ ਅਤੇ ਨਾਲ ਹੋ ਕੇ ਅਤੇ ਮੈਨੂੰ ਕਹਿੰਦਾ ਮਾਰ ਦੇਣਾ ਵਾ, ਕਿੰਨੇ ਦਿਨ ਦੀ ਧਮਕੀਆਂ ਦਿੰਦਾ ਸੀ ਮੈਨੂੰ ਕਿ ਤੇਰਾ ਕੰਮ ਕੱਢ ਦੇਣਾ ਵਾ। ਮੈਡੀਕਲ ਸਟੋਰ ਵਾਲੇ ਨੂੰ ਵੀ ਕਹਿੰਦਾ ਕਹਿੰਦਾ ਤਿੰਨਾਂ ਜਣਿਆਂ ਦਾ ਕੰਮ ਕੱਢਣਾ ਵਾ, ਮੈਡੀਕਲ ਅਤੇ ਚੱਡਾ, ਉਹਨਾਂ ਨੂੰ ਵੀ ਵਿੱਚ ਧਮਕੀਆਂ ਦਿੰਦਾ ਸੀ ਰਾਣਾ।
ਇਹ ਕਿੱਥੇ ਦਾ ਰਹਿਣ ਵਾਲਾ ਇਹ ਰਾਣਾ ਜਿਹੜਾ ਤੁਸੀਂ?
ਇਹ ਨਾਲ ਮੇਰੇ ਪਿੱਪਲਾਂ ਵਾਲੇ ਦਾ।
ਠੀਕ ਹੈ ਜੀ, ਤੁਹਾਡੀ ਕਿਸ ਚੀਜ਼ ਦੀ ਦੁਕਾਨ ਹੈ ਉੱਥੇ?
ਮੇਰੀ ਮੋਟਰਸਾਈਕਲਾਂ ਦੀ ਹੈ, ਮੇਰੀ ਕੋਈ ਇਹਨਾਂ ਲੜਾਈ ਨਹੀਂ ਸੀਗੀ। ਇਹ ਪਹਿਲਾਂ ਇਹਨੇ ਮੁੰਡਾ ਇੱਕ ਰੱਖਿਆ, ਉਹਨੂੰ ਕੁੱਟ ਕੇ ਆ ਗਿਆ ਸੀਗਾ ਘਰ। ਮੇਅਰ ਸਾਹਿਬ ਨੇ ਬਾਬੇ ਸੁਖਦੇਵ ਸਿੰਘ ਨੂੰ ਕਿਹਾ ਸੀਗਾ ਕਿ ਇਹਦਾ ਜਾਣੀ ਕਿ ਕੰਮ ਹੀ ਆ। ਦੋ ਜਣੇ ਆਏ ਸੀਗੇ, ਮੁੰਡੇ ਨੂੰ ਕੁੱਟ ਕੇ ਚਲ ਗਏ ਸੀ। ਪੱਚੀ ਦਿਨ ਕੰਮ ਕਰਾਇਆ ਸੀ ਅਤੇ ਉਹਨੂੰ ਪੈਸੇ ਨਹੀਂ ਦਿੱਤੇ, ਉਹਦੇ ਵਜੋਂ ਕੁੱਟ ਕੇ ਉਹਨੂੰ ਚਲ ਗਏ।
ਤੇ ਹੁਣ ਜਦੋਂ ਪਰਸੋਂ ਤੁਹਾਡੇ ਤੇ ਹਮਲਾ ਹੋਇਆ, ਕਿੱਦਾਂ ਹੋਇਆ, ਕੌਣ ਕੌਣ ਆਇਆ ਸੀਗਾ?
ਪੁਰ ਹੀਰਾ। ਪੁਲਿਸ ਆਈ ਸੀਗੀ, ਮੈਨੂੰ ਤਾਂ ਪਤਾ ਨਹੀਂ, ਇਹਨਾਂ ਨੇ ਰਾਣੇ ਹੋਣੀ ਸੀਗੇ ਅਤੇ ਉਹ ਛੇ ਜਣੇ ਸੀਗੇ, ਇਹਨਾਂ ਨੇ ਜਾਣੀ ਕਿ ਮੈਨੂੰ ਮਾਰ ਦਿੱਤਾ ਸੀਗਾ। ਮੈਨੂੰ ਤਾਂ ਕੋਈ ਹੋਸ਼ ਨਹੀਂ ਬਾਅਦ 'ਚੋਂ ਖੰਡੇ ਖੁੰਡੇ ਮਾਰੇ, ਰੋਡਾਂ ਮਾਰੀਆਂ, ਡੰਡੇ ਮਾਰੇ ਅਤੇ ਮੈਂ ਜਾਣੀ ਕਿ ਉੱਥੇ ਸਾਰਿਆਂ ਨੂੰ ਬੁਲਾਇਆ, ਕੋਈ ਵੀ ਨਹੀਂ ਆਇਆ।
ਕਿੰਨੇ ਕੁ ਵਜੇ ਦੀ ਗੱਲ ਹੈ ਪਰਸੋਂ ਦੀ?
ਇਹ ਸੱਤ ਸਾਢੇ ਸੱਤ ਵਜੇ ਦੀ ਗੱਲ ਆ।
ਸ਼ਾਮ ਦੀ?
ਹਾਂਜੀ।
ਠੀਕ।
ਮੈਂ ਦੁਕਾਨ ਬੰਦ ਕਰਕੇ ਚੱਲਾ ਸੀਗਾ ਅਤੇ ਉਹਨਾਂ ਹਾਂਜੀ, ਸਕੂਟਰ ਮੋਟਰਸਾਈਕਲਾਂ ਦੀ।
ਤੁਹਾਡੀ ਕਾਹਦੀ ਸਕੂਟਰ ਮੋਟਰਸਾਈਕਲ ਮਕੈਨਿਕ ਦੀ ਦੁਕਾਨ ਹੈ? ਕਿਆ ਨਾਮ ਹੈ ਤੁਹਾਡਾ?
ਓਂਕਾਰ ਸਿੰਘ ਜੀ।
ਤੇ ਪਰਮਜੀਤ, ਕੀ ਲੱਗਦਾ ਤੁਹਾਡਾ?
ਭਾਣਜਾ ਜੀ ਮੇਰਾ।
ਠੀਕ ਹੈ ਜੀ, ਇਹ ਕਾਤਲਾਨਾ ਹਮਲਾ ਹੋਇਆ ਹੈ, ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਪਰਸੋਂ ਸਾਢੇ ਕੁ ਸੱਤ ਵਜੇ ਸਾਨੂੰ ਫੋਨ ਆਇਆ ਜੀ, ਸਾਢੇ ਕੁ ਸੱਤ ਵਜੇ ਹਮਲਾ ਹੋਇਆ ਇੱਥੇ। ਜਦੋਂ ਅਸੀਂ ਗਏ ਹਾਂ ਤਾਂ ਇਹ ਹਸਪੀਟਲ ਇਹਨੂੰ ਐਂਬੂਲੈਂਸ 'ਚ ਲੈ ਆਏ ਸੀ।
ਤੇ ਕਿੰਨੇ ਕੁ ਜਾਣੇ ਸੀਗੇ ਜਿਹਨਾਂ ਨੇ ਹਮਲਾ ਕੀਤਾ ਗਿਆ?
ਵੈਸੇ ਪਰਮਜੀਤ ਦੱਸਦਾ ਜੀ ਛੇ ਜਾਣੇ ਸੀਗੇ, ਸੱਤਵਾਂ ਸੀਗਾ ਰਾਣਾ ਜਿਹਨੇ ਕਰਵਾਇਆ।
ਠੀਕ ਹੈ ਜੀ, ਇਹਦੀ ਸੀਸੀਟੀਵੀ ਵੀ ਆਈ ਹੈ ਕੋਈ ਸਾਹਮਣੇ ਹਮਲੇ ਦੀ?
ਸੀ ਸੀ ਟੀ ਵੀ 'ਤੇ ਅਸੀਂ ਫੁਟੇਜ ਫੋਟੋਆਂ ਲਈਆਂ ਆ, ਵੀਡੀਓ ਸਾਡੇ ਕੋਲ ਹੈਗੀ ਆ।
ਕੀ ਕੀ ਕੁਝ ਉਹਦੇ ਵਿੱਚ ਅੰਕਲ ਜੀ ਨਜ਼ਰ ਆ ਰਿਹਾ ਕਿ ਕਿਹੜੇ ਹਥਿਆਰ ਨਜ਼ਰ ਆ ਰਹੇ?
ਉਹਦੇ ਵਿੱਚ ਉਹਦੇ ਵਿੱਚ ਡਾਂਗਾਂ ਫੜੀਆਂ ਆ, ਦਾਤ ਫੜਿਆ ਆ, ਸਾਹਮਣੇ ਨਜ਼ਰ ਆ, ਵੱਡਾ ਦਾਤ ਆ ਸਾਹਮਣੇ ਨਜ਼ਰ ਆ ਰਿਹਾ।
ਅਮ, ਆਪਣਾ ਵੀਡੀਓ ਦੇ ਵਿੱਚ ਸਾਹਮਣੇ ਨਜ਼ਰ ਆ ਰਿਹਾ, ਦਾਤ ਫੜਿਆ ਹੈ।
ਕੀ ਮੰਗ ਕਰਦਾ ਪੁਲਿਸ ਪ੍ਰਸ਼ਾਸਨ?
ਦੇਖੋ ਜੀ, ਪ੍ਰਸ਼ਾਸਨ ਚੋਂ ਇਹੀ ਮੰਗ ਕਰਦਾ ਜੋ ਸਾਡਾ ਇਨਸਾਫ ਸਹੀ ਹੋਣਾ ਚਾਹੀਦਾ। ਗਰੀਬ ਆਦਮੀ ਹੈਗੇ ਆ, ਜੋ ਵੀ ਹੈਗਾ ਸਹੀ ਹੋਣਾ ਚਾਹੀਦਾ।
ਘਰ ਦੇ ਵਿੱਚ ਕੌਣ ਕੌਣ ਹੈ ਪਰਮਜੀਤ ਦੇ?
ਘਰ ਦੇ ਵਿੱਚ ਭਰਾ ਆ ਇੱਕ ਜੀ, ਉਹ ਦਿਹਾੜੀ ਦੱਪਾ ਕਰਦਾ ਹੈਗਾ ਆ, ਪਰ ਉਹ ਅਲੱਗ ਆ। ਇਹਦੀ ਮਾਂ ਆ ਤਾਂ ਇਹ ਆ, ਹਜੇ ਵਿਆਹ ਵੀ ਨਹੀਂ ਇਹਦਾ ਹੋਇਆ। ਮਾਂ ਬਿਰਧ ਹੈਗੀ ਆ ਜੀ, ਉਹ ਬਿਮਾਰ ਠਮਾਰ ਰਹਿੰਦੀ। ਰੋਟੀ ਪਾਣੀ ਵੀ ਇਹ ਮੁੰਡਾ ਆਪ ਹੀ ਮਾੜਾ ਮੋਟਾ ਮਾਂ ਨੂੰ ਵੀ ਖਿਲਾਉਂਦਾ ਆ ਅਤੇ ਆਪ ਵੀ ਕਰਦਾ। ਦੁਕਾਨ ਛੋਟੀ ਜਿਹੀ ਆ, ਉੱਥੇ ਕਿਤੇ ਕੰਮ ਆਉਂਦਾ, ਕਿਤੇ ਨਹੀਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।